ਖਨੌਰੀ ਜਿਹੜੀ ਹੈਗੀ SKM ਨਾਨ ਪੋਲੀਟੀਕਲ ਦੇ ਵੱਲੋਂ ਜਿਹੜਾ ਹੈਗਾ ਟਰੈਕਟਰ ਪ੍ਰਦਰਸ਼ਨ ਜਿਹੜਾ ਹੈਗਾ ਕੀਤਾ ਜਾ ਰਿਹਾ। ਇਸ ਵਕਤ ਅਸੀਂ ਦਿੱਲੀ ਲੁਧਿਆਣਾ ਜਿਹੜੀ ਨੈਸ਼ਨਲ ਹਾਈਵੇ ਉਹਦੇ ਉੱਪਰ ਆ, ਜਿੱਥੇ ਕਿ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਕਿ ਤੁਹਾਨੂੰ ਟਰੈਕਟਰ ਹੀ ਟਰੈਕਟਰ ਜਿਹੜੇ ਸੜਕ ਦੇ ਕਿਨਾਰੇ ਕਿਸਾਨਾਂ ਦੇ ਵੱਲੋਂ ਖੜੇ ਕਰੇ ਹੋਏ ਦਿਖਣਗੇ। ਕਿਸਾਨਾਂ ਦੇ ਵੱਲੋਂ ਇੱਥੇ ਟਰੈਕਟਰ ਪ੍ਰਦਰਸ਼ਨ ਕੀਤਾ ਜਾ ਰਿਹਾ। ਆਪਣੇ ਟਰੈਕਟਰ ਪੰਜ ਜਗ੍ਹਾਵਾਂ ਤੇ ਲਿਆਉਣ ਦਾ ਐਲਾਨ ਟਰੈਕਟਰ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿੱਥੇ ਟੋਲ ਪਲਾਜ਼ੇ, ਵੱਡੇ ਮਾਲ, ਬੀਜੇਪੀ ਭਾਜਪਾ ਨੇਤਾਵਾਂ ਦੇ ਘਰ ਅਤੇ ਆਫਿਸ, ਸੜਕਾਂ, ਅਲੱਗ-ਅਲੱਗ ਤਰੀਕੇ ਦੇ ਜਿਹੜੇ ਪ੍ਰਦਰਸ਼ਨ ਨੇ ਉਹ SKM ਨਾਨ ਪੋਲੀਟੀਕਲ ਦੇ ਵੱਲੋਂ ਕੀਤੇ ਗਏ ਸੀ। ਤੇ ਇੱਥੇ ਇੱਕ ਟੋਲ ਪਲਾਜ਼ਾ ਦੇ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ, ਇੱਕ ਟੋਲ ਪਲਾਜ਼ਾ ਦੇ ਨਜ਼ਦੀਕ ਜਿਹੜੇ ਹੈਗੇ ਨੇ ਤਕਰੀਬਨ 200 ਤੋਂ ਲੈ ਕੇ 300 ਗਿਣਤੀ ਦੇ ਜਿਹੜੇ ਟਰੈਕਟਰ ਹੈਗੇ ਨੇ ਉਹ ਕਿਸਾਨ ਲੈ ਕੇ ਪਹੁੰਚੇ ਨੇ। 26 ਜਨਵਰੀ ਨੂੰ ਜਿੱਥੇ ਰਿਪਬਲਿਕ ਡੇ ਕਿਸਾਨਾਂ ਦੇ ਵੱਲੋਂ ਮਨਾਇਆ ਜਾ ਰਿਹਾ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਨੇ ਟਰੈਕਟਰ ਲੈ ਕੇ ਖਨੌਰੀ ਦੇ ਅੰਦੋਲਨ ਤੋਂ ਕਿਸਾਨ ਆਏ ਨੇ। ਤਾਂ 300 ਦੇ ਲਗਭਗ ਜਿਹੜੇ ਟਰੈਕਟਰ ਨੇ ਉਹ ਲੈ ਕੇ ਇਸ ਵਕਤ ਇੱਥੇ ਪਹੁੰਚੇ ਨੇ। ਤਾਂ ਸਾਡਾ ਅਭਿਮਨਿਊ ਕੋਹਾੜ ਜੀ ਮੌਜੂਦ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਕਿ ਜਿਹੜਾ ਮਾਹੌਲ ਹੈਗਾ ਟਰੈਕਟਰ ਪ੍ਰਦਰਸ਼ਨ ਦਾ ਬਣਿਆ ਹੋਇਆ? ਅਭਿਮਨਿਊ ਜੀ, ਕਿਵੇਂ ਦੇਖਦੇ ਹੋ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਲੈ ਕੇ ਲੋਕ ਇੱਥੇ ਪਹੁੰਚੇ ਨੇ, ਤਾਂ ਕਿੱਦਾਂ ਦਾ ਮਾਹੌਲ ਬਣਿਆ ਹੋਇਆ?
देखो, अगर हम ओवरऑल देश की बात करें तो पूरी डिटेल तो हमारे पास शाम तक आ जाएगी। बाकी ऐसा कोई स्टेट नहीं है, ऐसा कोई जिला नहीं है जहां पे किसानों के ट्रैक्टर ना निकले हों। छत्तीसगढ़ से भी हमारे पास वीडियोस, फोटोज और फोन के माध्यम से संदेश आ गए साथियों के कि जगजीत सिंह डल्लेवाल जी के समर्थन में छत्तीसगढ़ में भी बहुत बड़ा ट्रैक्टर, बड़ी संख्या में ट्रैक्टर निकले, उन्होंने मार्च भी किया है। मध्य प्रदेश में कई जगह से हमारे पास रिपोर्ट, विजुअल्स आए हैं। जैसे अशोकनगर में आज अर्ली मॉर्निंग से ही एसपी लेवल के अधिकारी, आईजी लेवल के अधिकारी पूरा दबाव डाल के हमारे किसान साथियों को घर पे ही नजरबंद किया गया है। उसके विजुअल्स भी हम साझा करेंगे। अभी राजस्थान की भी हमारे पास रिपोर्ट आई है कि राजस्थान में भी गंगानगर में किसानों को रोका गया है। कल हरियाणा में भी रोकने का प्रयास किया गया, लेकिन उसके बावजूद लोग सड़कों पर निकले हैं। तो एक बड़ा प्रश्न चिन्ह खड़ा करता है सरकार के तरीके पे, सरकार की सोच पे, क्योंकि देखिए, जो 26 जनवरी का जो एक राष्ट्रीय पर्व है वो अकेला राजनेताओं का या पॉलिटिकल पार्टियों का ही नहीं है, वो अकेला अधिकारियों का नहीं है, पूरे देश के लोगों को अधिकार है वो अपने अपने तरीके से राष्ट्रीय पर्व को मनाएं, वो ये दिखाएं कि भाई पिछले 78 सालों में जो सरकारों ने किया, कहने के लिए तो वो कहते थे हम किसानों के लिए कर रहे हैं, लेकिन किसी भी सरकार ने किसानों के लिए कुछ नहीं किया। ये भी एक वास्तविकता, ये भी एक सच्चाई है। तो उसके बावजूद इस तरीके से लोगों को रोकना, मुझे लगता है ये लोकतांत्रिक मूल्यों का हनन है।
ਕਿਵੇਂ ਦੇਖਦੇ ਹੋ, SKM ਦੇ ਵੱਲੋਂ ਵੀ ਅੱਜ Tractor March ਰੱਖਿਆ ਗਿਆ, ਤੁਹਾਡੇ ਵੱਲੋਂ ਵੀ ਜਿਹੜਾ ਹੈਗਾ ਟਰੈਕਟਰ ਪ੍ਰਦਰਸ਼ਨ ਰੱਖਿਆ ਗਿਆ, ਤੁਸੀਂ ਟਰੈਕਟਰ ਖੜੇ ਕੀਤੇ ਨੇ, ਤਾਂ ਲੱਗਦਾ ਕਿ ਏਕਤਾ ਦੀ ਇਹ ਵੀ ਇੱਕ ਨਿਸ਼ਾਨੀ ਹੈਗੀ ਆ?
नहीं, निश्चित तौर पे आज हमने पहले कहा था कि भाई ट्रैक्टर सड़कों पे होंगे, दूसरे साथियों ने भी उसका सहयोग किया, उसका समर्थन किया, तो निश्चित तौर पे एक अच्छा मैसेज आएगा पूरे देश में।
ਤਾਂ ਬਿਲਕੁਲ ਤੁਸੀਂ ਟਰੈਕਟਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਅੱਜ Tractor March ਕੀਤਾ ਜਾ ਰਿਹਾ, ਉੱਥੇ 300 ਦੇ ਲਗਭਗ ਜਿਹੜੇ ਹੈਗੇ ਟਰੈਕਟਰ ਨੇ ਖਨੌਰੀ ਅੰਦੋਲਨ ਤੋਂ ਨਿਕਲ ਕੇ ਬਾਹਰ ਆਏ ਨੇ। ਕਿਸਾਨ ਤਕਰੀਬਨ 15 ਕਿਲੋਮੀਟਰ ਦੂਰ ਇੱਕ ਟੋਲ ਪਲਾਜ਼ਾ ਦੇ ਕੋਲੇ ਇੱਕ ਜਿਹੜਾ ਸੰਕੇਤਕ ਪ੍ਰਦਰਸ਼ਨ ਹੈਗਾ, ਟਰੈਕਟਰ ਲਿਆ ਕੇ ਖੜਾ ਕੀਤਾ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਕਿਸਾਨ ਦੇਖ ਸਕਦੇ ਹੋ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਹੈਗੇ ਨੇ ਉਹ ਖੜੇ ਨੇ, ਜਿਨ੍ਹਾਂ ਦੇ ਵਿੱਚ ਕਿਸਾਨੀ ਜਿਹੜੇ ਝੰਡੇ ਹੈਗੇ ਨੇ ਲੱਗੇ ਹੋਏ ਨੇ। ਤਾਂ ਜਿੱਥੇ ਇਹ Tractor March ਖਨੌਰੀ ਬਾਰਡਰ ਕੀਤਾ ਜਾ ਰਿਹਾ, ਉੱਥੇ ਵਿੱਚ ਹਿੱਸਾ ਵੀ ਕਈ ਹੋਰ ਲੋਕਾਂ ਨੇ ਲਿਆ। ਇੱਕ ਡਾਕਟਰ ਦੀ ਜਿਹੜੀ ਸਵੈਮਾਨ ਦੀ ਟੀਮ ਹੈਗੀ ਆ, ਉਹਨਾਂ ਦੇ ਵਿੱਚੋਂ ਕੁਲਦੀਪ ਕੌਰ ਰੰਧਾਵਾ ਨਾਮ ਦੀ ਜਿਹੜੀ ਡਾਕਟਰ ਹੈਗੀ ਆ, ਉਹ ਇਸ ਵਕਤ ਇਸ ਜਿਹੜੀ ਖਨੌਰੀ ਮੋਰਚੇ ਦਾ ਹਿੱਸਾ ਬਣੀ ਆ। ਉਹ ਵੀ ਖੁਦ ਟਰੈਕਟਰ ਚਲਾ ਕੇ ਇੱਥੇ ਪਹੁੰਚੇ ਨੇ। ਤਾਂ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੇ ਪ੍ਰਦਰਸ਼ਨ ਨੇ ਉਹ ਕੀਤੇ ਜਾ ਰਹੇ ਨੇ ਤੇ ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਰਿਪਬਲਿਕ ਡੇ ਮਨਾਇਆ ਜਾ ਰਿਹਾ, ਉੱਥੇ ਅੱਜ ਪੂਰੇ ਪੰਜਾਬ ਦੀਆਂ ਸੜਕਾਂ ਦੇ ਉੱਪਰ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਤੇ ਉਸੇ ਤਰੀਕੇ ਨਾਲ ਖਨੌਰੀ ਦੇ ਜਿਹੜੇ ਨਜ਼ਦੀਕ ਇੱਕ ਟੋਲ ਪਲਾਜ਼ਾ ਹੈਗਾ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਨੇ ਕਿਸਾਨ ਆਪਣੇ ਟਰੈਕਟਰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਜੀ।
ਬਿਲਕੁਲ ਬਿਲਕੁਲ, ਤਾਂ ਚਰਨਜੀਤ, ਤਸਵੀਰਾਂ ਦਿਖਾਉਂਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਲਈ। ਤਾਂ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਪੰਜਾਬ ਭਰ 'ਚ Tractor March ਕੱਢਿਆ ਜਾ ਰਿਹਾ ਹੈ, ਟਰੈਕਟਰ ਪਰੇਡ ਕੀਤੀ ਜਾ ਰਹੀ ਹੈ। ਖਨੌਰੀ ਬਾਰਡਰ ਤੇ ਵੀ ਜੋ ਹੈ ਵੱਡੀ ਗਿਣਤੀ 'ਚ ਕਿਸਾਨਾਂ ਵੱਲੋਂ Tractor March ਕੱਢਿਆ ਜਾ ਰਿਹਾ ਹੈ। ਵੱਡੀ ਗਿਣਤੀ 'ਚ ਜੋ ਕਿਸਾਨ ਆਪਣੇ ਟਰੈਕਟਰਾਂ ਤੇ ਸਵਾਰ ਹੋ ਕੇ ਇਸ ਪਰੇਡ ਦਾ ਹਿੱਸਾ ਬਣ ਰਹੇ ਨੇ। ਇਸ ਮੌਕੇ ਜਾਣਕਾਰੀ ਦੇ ਰਹੇ ਸੀ ਅਭਿਮਨਿਊ ਕੋਹਾੜ। ਉਹਨਾਂ ਦੱਸਿਆ ਕਿ ਦੇਸ਼ ਭਰ 'ਚ ਜੋ ਹੈ ਕਿਸਾਨਾਂ ਵੱਲੋਂ ਜੋ ਹੈ Tractor March ਕੱਢਿਆ ਜਾ ਰਿਹਾ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਨਪਿੰਦਰ ਬਰਾੜ ਵੀ ਜੁੜੇ ਹੋਏ ਨੇ ਪਟਿਆਲਾ ਤੋਂ। ਤਾਂ ਨਪਿੰਦਰ, ਜਾਣਨਾ ਚਾਹਾਂਗੇ ਕਿ ਜਿਸ ਤਰ੍ਹਾਂ ਖਨੌਰੀ ਬਾਰਡਰ ਤੇ ਤਸਵੀਰ ਸੀ, ਵੱਡੀ ਗਿਣਤੀ 'ਚ ਕਿਸਾਨ Tractor March ਕਰ ਰਹੇ ਸਨ, ਤਾਂ ਪਟਿਆਲਾ 'ਚ ਕੀ ਮਾਹੌਲ ਹੈ? ਪਟਿਆਲਾ 'ਚ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਇਸ Tractor March ਦਾ ਸਮਰਥਨ ਕੀਤਾ ਜਾ ਰਿਹਾ ਹੈ?
ਦੇਖੋ, ਬਿਲਕੁਲ ਪਟਿਆਲਾ ਦੀ ਤਸਵੀਰ ਖਾਸ ਹੈ। ਕਿਉਂ ਖਾਸ ਹੈ? ਪਹਿਲਾਂ ਤਾਂ ਦੇਖੋ, ਆ ਟਰੈਕਟਰਾਂ ਦੀ ਲਾਈਨ ਵੇਖ ਲਓ। ਇੱਕ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਇੱਥੇ ਪਹੁੰਚੇ ਨੇ। ਟਰੈਕਟਰਾਂ ਦਾ ਇੱਕ ਲੰਬਾ ਚੌੜਾ ਕਾਫਲਾ ਇੱਥੇ ਨਜ਼ਰ ਆ ਰਿਹਾ ਹੈ। ਇਹ ਟਰੈਕਟਰ ਪਹਿਲਾਂ ਪਟਿਆਲਾ ਦੀਆਂ ਸੜਕਾਂ ਤੇ ਨਜ਼ਰ ਆਏ, ਉਸ ਤੋਂ ਬਾਅਦ ਹੁਣ ਇਹ ਕਾਫਲਾ ਤੁਹਾਨੂੰ ਇਸ ਜਗ੍ਹਾ ਤੇ ਨਜ਼ਰ ਆ ਰਿਹਾ ਹੈ। ਪਰ ਇਹ ਜਿੱਥੇ ਕਾਫਲਾ ਖੜਾ, ਉਹ ਜਗ੍ਹਾ ਵੀ ਖਾਸ ਹੈ। ਇਹ ਟਰੈਕਟਰਾਂ ਨੇ ਆ ਕੇ ਜਿੱਥੇ ਮੋਰਚਾ ਲਾਇਆ, ਉਹ ਵੀ ਬੇਹੱਦ ਅਹਿਮ ਹੈ। ਹੁਣ ਕਿਵੇਂ ਖਾਸ ਹੈ, ਤੁਹਾਨੂੰ ਹੁਣ ਅਗਲੀ ਤਸਵੀਰ ਦਿਖਾਉਣੇ ਆ। ਅਸਲ ਦੇ ਵਿੱਚ ਅਸੀਂ ਖੜੇ ਆ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਪਰਨੀਤ ਕੌਰ ਹੋਰਾਂ ਦੇ ਘਰ ਦੇ ਬਾਹਰ। ਪਿੱਛੇ ਨਜ਼ਰ ਮਾਰੋ, ਇਹ ਹੈ ਜੀ ਕੈਪਟਨ ਅਮਰਿੰਦਰ ਸਿੰਘ ਦਾ ਮਹਿਲ, ਜੋ ਸੂਬੇ ਦੇ ਸਾਬਕਾ ਮੁੱਖ ਮੰਤਰੀ ਨੇ, ਹੁਣ ਬੀਜੇਪੀ 'ਚ ਨੇ। ਪਰਨੀਤ ਕੌਰ ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ ਨੇ, ਹੁਣ ਬੀਜੇਪੀ 'ਚ ਨੇ। ਤਾਂ ਇਹ ਉਹਨਾਂ ਦਾ ਘਰ ਹੈ ਜਿਹਨੂੰ ਮਹਿਲ ਕਹਿੰਦੇ ਨੇ। ਤਾਂ ਇਹ ਬਿਲਕੁਲ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਮਹਿਲ ਦੇ ਬਾਹਰ ਇਹ ਮੋਰਚਾ ਲਾ ਦਿੱਤਾ ਗਿਆ। ਬਾਹਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚ ਗਏ ਨੇ। ਟਰੈਕਟਰਾਂ ਦਾ ਲੰਬਾ ਕਾਫਲਾ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਜੀ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰਨੀਤ ਕੌਰ ਦੇ ਘਰ ਦੀਆਂ। ਇਹ ਉਹਨਾਂ ਦਾ ਮਹਿਲ ਹੈ ਜੀ। ਤਾਂ ਉਹਨਾਂ ਦੇ ਘਰ ਦੇ ਬਾਹਰ ਬਿਲਕੁਲ ਮੁੱਖ ਦਰਵਾਜ਼ੇ ਤੇ ਇਹ ਕਿਸਾਨ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਔਰ ਬਾਰ ਦੇ ਵਿੱਚ ਕਿਸਾਨੀ ਝੰਡੇ ਲੈ ਕੇ ਇੱਥੇ ਨਜ਼ਰ ਆ ਰਹੇ ਨੇ। ਤਾਂ ਇੱਥੇ ਪਹੁੰਚ ਕੇ ਹੁਣ ਆਖਿਰ ਸੁਨੇਹਾ ਕੀ ਦੇਣਾ ਚਾਹੁੰਦੇ ਨੇ? ਆਜੋ ਬਾਈ, ਥੋੜਾ ਪਿੱਛੇ ਆਜੋ। ਕੀ ਸੁਨੇਹਾ ਦੇਣਾ ਚਾਹੁੰਦੇ ਨੇ ਔਰ ਕਿੰਨੀ ਦੇਰ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ? ਬਾਈ ਜੀ, ਪਹਿਲਾਂ ਮੈਂ ਦੇਖਿਆ ਪਟਿਆਲਾ ਦੀਆਂ ਸੜਕਾਂ ਤੇ ਟਰੈਕਟਰ ਨਜ਼ਰ ਆਏ ਔਰ ਹੁਣ ਸਾਬਕਾ ਮੁੱਖ ਮੰਤਰੀ ਦੇ ਐਨ ਦਰਵਾਜ਼ੇ ਤੇ ਲਿਆ ਕੇ ਤੁਸੀਂ ਟਰੈਕਟਰਾਂ ਦਾ ਕਾਫਲਾ ਜਿਹੜਾ ਪਹੁੰਚਾ ਦਿੱਤਾ ਹੈ ਤੇ ਮੋਰਚਾ ਲਾ ਦਿੱਤਾ ਹੈ।
ਦੇਖੋ ਜੀ, ਪੂਰੇ ਭਾਰਤ ਦੇ ਲੋਕ ਵਧਾਈ ਦੇ ਪਾਤਰ ਨੇ। ਜਿਵੇਂ ਡੱਲੇਵਾਲ ਸਾਹਿਬ ਨੂੰ ਅੱਜ 62ਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠੇ, ਦੂਜੇ ਪਾਸੇ ਜੇ ਖਾਲੀ ਹੱਥ ਲੋਕ ਨਿਹੱਥੇ ਆਪਣੀ ਰਾਜਧਾਨੀ ਦਿੱਲੀ ਵੱਲ ਨੂੰ ਜਾਂਦੇ ਨੇ। ਸਰਕਾਰ, ਸੈਂਟਰ ਸਰਕਾਰ ਜਾਂ ਹਰਿਆਣਾ ਸਰਕਾਰ ਜਿਹੜਾ ਜ਼ਬਰ ਜ਼ੁਲਮ ਕਰ ਰਹੀ ਆ, ਬੜੇ ਸਬਰ ਨਾਲ ਲੋਕ ਆਪਣੇ ਪਿੰਡਾਂ ਤੇ ਹੰਢਾ ਰਹੇ ਨੇ। ਜਿਵੇਂ ਸਰਕਾਰ ਅਥਰੂ ਗੈਸ ਦੇ ਐਕਸਪਾਇਰ ਗੋਲੇ, ਐਸਐਲਆਰ ਦੀਆਂ ਗੋਲੀਆਂ ਜਾਂ ਪਾਣੀ ਦੀਆਂ ਬੁਛਾੜਾਂ ਸਿੱਧੇ ਹਮਲੇ ਕਰਨ, ਉਹਦੇ ਵਿੱਚ ਦੇਖੋ ਕਿੰਨੇ ਕਿਸਾਨ ਸ਼ਹੀਦ ਹੋ ਗਏ ਨੇ ਤੇ ਹਜ਼ਾਰਾਂ ਤੱਕ ਫੱਟੜ ਹੋਏ ਨੇ। ਅੱਜ ਵਧਾਈ ਦੇ ਪਾਤਰ ਨੇ, ਚਾਹੇ ਪਿੰਡਾਂ ਦੀਆਂ ਸੜਕਾਂ ਨਾਲ ਲੋਕਾਂ ਨੇ ਘਰ ਘਰ ਤੋਂ ਟਰੈਕਟਰ ਕੱਢ ਕੇ ਉਹ ਜੇ ਤੇ ਨੇੜੇ ਤੇੜੇ ਪਿੰਡਾਂ ਦੇ ਸੜਕ ਤੇ ਵੀ ਖੜਾ ਰੱਖਣੇ, ਦੂਜੇ ਪਾਸੇ ਜ਼ਿਲ੍ਹਾ ਲੈਵਲ ਤੇ ਜਾਂ ਤਹਿਸੀਲ ਲੈਵਲ ਤੇ ਪੱਧਰ ਅਧਿਕਾਰੀ ਨੇ ਉੱਥੇ ਵੀ ਪਹੁੰਚ ਰਹੇ ਨੇ। ਤੀਜਾ, ਜਿਵੇਂ ਬੀਜੇਪੀ ਦੇ ਵੱਡੇ ਲੀਡਰ ਨੇ ਉਹਨਾਂ ਦੇ ਘਰਾਂ ਅੱਗੇ, ਜਿਵੇਂ ਆਪਾਂ ਪਟਿਆਲੇ ਦੀ ਉਦਾਹਰਨ ਦਈਏ, ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਜਾਂ ਭਵੇਸ਼ ਅਗਰਵਾਲ ਦੇ ਅੱਗੇ ਟਰੈਕਟਰ ਲੋਕਾਂ ਨੇ ਖੜੇ ਕਰਕੇ 12 ਵਜੇ ਤੋਂ ਲੈ ਕੇ 1:30 ਵਜੇ ਤੱਕ ਲੋਕਾਂ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਕਿਸੇ ਨੂੰ ਕੋਈ ਕਸ਼ਟ ਨਾ ਆਵੇ, ਮੁਸੀਬਤ ਨਾ ਆਵੇ।
ਅੱਛਾ, ਵੈਸੇ ਵੀਵੀਆਈਪੀ ਏਰੀਆ ਹੁੰਦਾ ਜਿਹੜਾ, ਉੱਥੋਂ ਤੱਕ ਕਿਤੇ ਨਾ ਕਿਤੇ ਪਹੁੰਚ ਹੈ ਜਿਹੜੀ ਉਹ ਵੀ ਔਖੀ ਹੋ ਜਾਂਦੀ ਹੈ, ਪਰ ਤੁਸੀਂ ਸਾਬਕਾ ਮੁੱਖ ਮੰਤਰੀ ਦੇ ਜਮਾਂ ਬਾਰ ਚ ਲਿਆ ਕੇ ਕਾਫਲਾ ਖੜਾ ਕਰਤਾ ਟਰੈਕਟਰਾਂ ਦਾ, ਕੋਈ ਦਿੱਕਤ ਪਰੇਸ਼ਾਨੀ ਆਈ? ਔਰ ਇੱਥੇ ਜੇ ਪਹੁੰਚ ਵੀ ਗਏ ਹੋ ਤਾਂ ਹੁਣ ਸੁਨੇਹਾ ਕੀ ਦੇਣਾ ਚਾਹੁੰਦੇ ਆ ਤੇ ਤੁਹਾਨੂੰ ਲੱਗਦਾ ਕਿ ਉਹ ਸੁਨੇਹਾ ਜਿਹੜਾ ਤੁਸੀਂ ਆ ਕੇ ਮੁੱਖ ਮੰਤਰੀ ਦੇ ਬਾਰ ਚ ਸਪੀਕਰ ਲਾ ਕੇ ਜਿਹੜਾ ਮਹਿਲ ਵਾਲੇ ਪਾਸੇ ਨੂੰ ਆਵਾਜ਼ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਸੁਨੇਹਾ ਜਿੱਥੇ ਪਹੁੰਚਾਉਣਾ ਉੱਥੇ ਪਹੁੰਚ ਜਾਏਗਾ?
ਦੇਖੋ, ਤੁਹਾਡੇ ਮੀਡੀਆ ਵੀਰਾਂ ਰਾਹੀਂ, ਪੱਤਰਕਾਰਾਂ ਭਾਈਚਾਰੇ ਰਾਹੀਂ ਸੁਨੇਹਾ ਉਹਨਾਂ ਕੋਲ ਪਹੁੰਚ ਜੂਗਾ। ਅਸਲ ਕੈਪਟਨ ਅਮਰਿੰਦਰ ਸਿੰਘ 2017 ਦੇ ਵਿੱਚ ਜਦ ਮੁੱਖ ਮੰਤਰੀ ਦੇ ਤੌਰ ਤੇ ਇਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਕੋਲ ਵਾਅਦਾ ਕਰਿਆ ਸਮੁੱਚੇ ਪੰਜਾਬ ਦੇ ਲੋਕਾਂ ਦਾ ਕਰਜ਼ਾ ਮਾਫ। ਉਹ ਕਰਜ਼ਾ ਮਾਫ ਤਾਂ ਨਹੀਂ ਹੋਇਆ, ਪਰ ਲੋਕਾਂ ਦੇ ਖੁਦਕੁਸ਼ੀਆਂ ਜ਼ਿਆਦਾ ਵਧੀਆਂ ਉਹਦੇ ਕਾਰਨ, ਕਿਉਂਕਿ ਲੋਕ ਬੈਂਕਾਂ ਦੇ ਡਿਫਾਲਟਰ ਹੋ ਗਏ ਵੀ ਜਦੋਂ ਕੈਪਟਨ ਸਾਹਿਬ ਨੇ ਕਹਿਤਾ, ਵੀ ਮੁੱਖ ਮੰਤਰੀ ਸਾਹਿਬ ਨੇ ਕਹਿਤਾ, ਜਦੋਂ ਲੋਕ ਉਹਨਾਂ ਕੋਲ ਇਕੱਠੇ ਹੋ ਕੇ ਜਾਣ ਲੱਗੇ, ਫਿਰ ਉਹ ਮੀਡੀਆ ਰਾਹੀਂ ਝੂਠ ਬੋਲਣ ਲੱਗ ਗਏ ਵੀ ਦੇਖੋ ਜਿਹੜਾ ਕਰਜ਼ਾ ਮਾਫ ਕਰਨਾ ਉਹ ਸੈਂਟਰ ਸਰਕਾਰ ਕਰ ਸਕਦੀ ਆ। ਅੱਜ ਮਹਾਰਾਣੀ ਪ੍ਰਨੀਤ ਕੌਰ ਵੀ, ਕੈਪਟਨ ਅਮਰਿੰਦਰ ਸਿੰਘ ਵੀ ਸੈਂਟਰ ਸਰਕਾਰ ਦੇ ਵਿੱਚ ਸ਼ਾਮਲ ਨੇ। ਜਿਹੜਾ ਉਹਨਾਂ ਨੇ ਪਹਿਲਾਂ ਵਾਅਦਾ ਕਰਿਆ ਤਾ, ਅੱਜ ਉਹ ਵਾਅਦਾ ਪੂਰਾ ਕਰ ਰਹੇ, ਕਿਉਂਕਿ ਇਹ ਪੰਜਾਬ ਦੇ ਲੋਕਾਂ ਵਿੱਚ ਰਹਿੰਦੇ ਨੇ, ਪੰਜਾਬ ਦੇ ਲੋਕਾਂ ਦਾ ਖਾਂਦੇ ਹੀ ਪੀਂਦੇ ਨੇ, ਇੱਥੇ ਹੀ ਵੋਟਾਂ ਨਾਲ ਲੀਡਰਸ਼ਿਪ ਇਹ ਬਣੇ ਨੇ। ਅੱਜ ਸਾਡਾ ਇਹਨਾਂ ਨੂੰ ਜਿਹੜੀ ਸੁੱਤੇ ਪਏ ਲੋਕਾਂ ਨੂੰ ਜਗਾਉਣ ਦਾ ਹੀ ਮਕਸਦ ਆ ਵੀ ਜੇ ਤੁਹਾਨੂੰ ਪੰਜਾਬ ਦੇ ਲੋਕਾਂ ਨਾਲ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਅੱਜ ਸੈਂਟਰ ਸਰਕਾਰ ਦੇ ਵਿੱਚ ਤੁਸੀਂ ਆ।
ਅੱਛਾ, ਕਿੰਨਾ ਚਿਰ ਅਜੇ ਪ੍ਰੋਟੈਸਟ ਕਿੰਨਾ ਚਿਰ ਚੱਲੇਗਾ ਇਹ?
ਦੇਖੋ, ਪ੍ਰੋਟੈਸਟ ਸਾਡਾ 1:30 ਵਜੇ ਤੱਕ ਸੀ, ਲਗਭਗ ਟਾਈਮ ਪੂਰਾ ਹੋ ਗਿਆ, ਕਿਉਂਕਿ 10-15 ਮਿੰਟ ਦੇ ਵਿੱਚ ਲਗਭਗ ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਸੀ ਉਹ।
ਹੁਣ ਇੱਥੋਂ ਰਵਾਨਗੀ ਹੋ ਜਾਏ, ਕਿਉਂਕਿ ਹੁਣ ਇਹ ਵੀ ਡਰ ਲੱਗਦਾ ਲੀਡਰਾਂ ਨੂੰ ਕਿ ਇੱਕ ਵਾਰੀ ਜਦੋਂ ਕਿਤੇ ਜਾ ਕੇ ਮੋਰਚਾ ਲਾ ਆਉਂਦੇ, ਫਿਰ ਕਹਿੰਦੇ ਕਿਸਾਨਾਂ ਨੂੰ ਉਠਾਉਣਾ ਔਖਾ ਹੋ ਜਾਂਦਾ, ਤੇ ਅੱਜ ਇੱਥੋਂ ਚੁੱਪ ਕਰਕੇ ਚਲੇ ਜਾਣਾ ਜਾਂ ਫਿਰ ਅੰਦਰ ਜਿਹੜੀ ਚਿੰਤਾ ਕਿਤੇ ਨਾ ਕਿਤੇ ਚੱਲ ਰਹੀ ਹੋਣੀ ਹੈ ਵੀ ਇਹ ਨਾ ਹੋਵੇ ਕਿਤੇ ਪੱਕਾ ਮੋਰਚਾ ਲੱਗ ਜੇ।
ਦੇਖੋ, ਜਿਵੇਂ ਕੇਂਦਰੀ ਟੀਮਾਂ ਡੱਲੇਵਾਲ ਸਾਹਿਬ ਕੋਲ ਆਉਂਦੀਆਂ ਰਹੇ ਨੇ, ਜਿਵੇਂ ਸਰਕਾਰ ਨੇ 14 ਤਰੀਕ ਦੀ ਮੀਟਿੰਗ ਦਾ ਟਾਈਮ ਦਿਆ, ਉਹਨੂੰ ਦੇਖਾਂਗੇ। ਪਰ ਉਹਦੇ ਬਾਵਜੂਦ ਜੇ ਸਰਕਾਰ ਫੇਰ ਕੋਈ ਵਾਅਦਾ ਖਿਲਾਫੀ ਕਰਦੇ, ਕਿਸੇ ਸਿੱਟਾ ਦਾ ਕੋਈ ਹੱਲ ਨਹੀਂ ਕੱਢਦੀ, ਤਾਂ ਸੰਘਰਸ਼ ਤਿੱਖਾ ਕਰਿਆ ਜਾਊਗਾ।
ਅੱਜ ਕਿਹੜਾ ਇੱਥੋਂ ਚਲੇ ਜਾਓਗੇ?
ਹਾਂ ਜੀ, ਅੱਜ ਇੱਥੋਂ ਚਲੇ ਜਾਣਾ। ਅਸਲ ਤਾਂ ਆਪਾਂ ਇੱਕ ਚੇਤਾਵਨੀ ਪੱਤਰ ਕਹਿ ਸਕਦੇ ਹਾਂ, ਜਾਂ ਜਿਵੇਂ ਕੈਪਟਨ ਅਮਰਿੰਦਰ ਸਿੰਘ ਵਰਗੇ ਬੜੇ ਲੀਡਰਸ਼ਿਪ ਆ ਵੀ ਬੀਜੇਪੀ ਦੀ ਨੁਮਾਇੰਦਗੀ ਕਰ ਰਹੀ ਹੈ ਪੰਜਾਬ ਦੇ ਵਿੱਚ, ਇਹਨਾਂ ਨੂੰ ਸੁਨੇਹਾ ਵੀ ਜੇ ਤਾਂ ਦੇਖੋ ਜਿਹੜੀਆਂ ਸਾਡੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਇਹਨਾਂ ਨੂੰ ਬੀਜੇਪੀ ਸਰਕਾਰ ਤੋਂ ਕਿਵੇਂ ਹੱਲ ਕਰਾਉਣਾ, ਉਹ ਇਹਨਾਂ ਪਰ ਛੱਡਿਆ।
ਤਾਂ ਇਹ ਲਓ ਜੀ, ਸਾਬਕਾ ਮੁੱਖ ਮੰਤਰੀ ਦੇ ਜਮਾਂ ਬਾਹਰ ਚ ਮੋਰਚਾ, ਇੱਕ ਵੱਡਾ ਕਾਫਲਾ ਟਰੈਕਟਰਾਂ ਦਾ, ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਦਿੰਦੇ ਆ। ਇੱਧਰ ਨੂੰ ਨਜ਼ਰ ਮਾਰ ਲਓ, ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ ਉੱਥੋਂ ਤੱਕ ਤੁਹਾਨੂੰ ਟਰੈਕਟਰ ਨਜ਼ਰ ਆਉਣਗੇ ਔਰ ਟਰੈਕਟਰਾਂ ਤੇ ਲੱਗੇ ਤੁਹਾਨੂੰ ਕਿਸਾਨੀ ਦੇ ਝੰਡੇ ਨਜ਼ਰ ਆਉਣਗੇ। ਇੱਥੋਂ ਨਜ਼ਰ ਮਾਰੋ ਜੀ, ਦੂਰ ਤੱਕ ਤੁਹਾਨੂੰ ਨੌਜਵਾਨ ਨਜ਼ਰ ਆਉਣਗੇ, ਟਰੈਕਟਰਾਂ ਤੇ ਬੈਠੇ ਕਿਸਾਨ ਨਜ਼ਰ ਆਉਣਗੇ। ਦੋਨੇ ਪਾਸੇ ਹੀ ਤਸਵੀਰ। ਹੁਣ ਤੁਹਾਨੂੰ ਦੂਜੇ ਪਾਸੇ ਹੀ ਤਸਵੀਰ ਵੀ ਦਿਖਾ ਦਿੰਦੇ ਆ। ਚਾਹੇ ਮੇਰੇ ਸਾਹਮਣੇ ਵਾਲੇ ਪਾਸੇ ਤੁਸੀਂ ਨਜ਼ਰ ਮਾਰ ਲਈ ਪਹਿਲਾਂ, ਹੁਣ ਮੇਰੇ ਪਿਛਲੇ ਪਾਸੇ ਇੱਧਰ ਜਿੰਨੇ ਟਰੈਕਟਰ ਖੜੇ ਨੇ, ਇੱਕ ਇੱਧਰ ਲੰਮੀ ਕਤਾਰ ਹੈ ਜੀ, ਇੱਧਰ ਨਜ਼ਰ ਮਾਰ ਲਓ। ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ। ਤਾਂ ਦੇਖੋ, ਜਿਵੇਂ ਕਿਸਾਨਾਂ ਨੇ ਕਿਹਾ ਕਿ ਬੇਸ਼ੱਕ ਕਈ ਵਾਰ ਇਹ ਵੀ ਹੁੰਦਾ ਹੈ ਕਿ ਜਦੋਂ ਮੋਰਚਾ ਲਾ ਦਿੰਦੇ, ਇੱਕ ਵਾਰੀ ਪਹੁੰਚ ਜਾਂਦੇ ਆ, ਤਾਂ ਫਿਰ ਕਈ ਵਾਰੀ ਇਰਾਦਾ ਬਦਲ ਜਾਂਦਾ, ਪਰ ਕਹਿੰਦੇ ਨੇ ਕਿ ਅੱਜ ਅਸੀਂ ਇੱਕ ਚੇਤਾਵਨੀ ਦੇਣ ਦੇ ਲਈ ਆਏ ਹਾਂ, ਇਸ ਕਰਕੇ ਥੋੜੀ ਦੇਰ ਤੱਕ ਇੱਥੋਂ ਰਵਾਨਾ ਹੋ ਜਾਵਾਂਗੇ। ਮੁੱਖ ਮੰਤਰੀ ਸਾਬਕਾ ਕੈਪਟਨ ਅਮਰਿੰਦਰ ਸਿੰਘ ਦੇ ਬਿਲਕੁਲ ਬਾਹਰ ਚ ਇਹ ਟਰੈਕਟਰਾਂ ਦਾ ਕਾਫਲਾ, ਜਿਹੜੀ ਮੁੱਖ ਸੜਕ ਉਹਨਾਂ ਦੇ ਬਾਰ ਬੂਰੋਂ ਲੰਘਦੀ ਹੈ, ਉੱਥੇ ਇਹ ਮੋਰਚਾ ਕਿਸਾਨਾਂ ਨੇ ਲਾ ਕੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡਾ ਸੁਨੇਹਾ ਕੇਂਦਰ ਤੱਕ ਪਹੁੰਚਾ ਕੇ ਕਿਸਾਨੀ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਜੀ ਹੂੰ ਜੀ ਜੀ ਜੀ
ਦੇਖਦੇ ਹਾਂ ਜੀ, ਸੁਨੇਹਾ ਕਿਸਾਨ ਕਹਿੰਦੇ ਨੇ ਕਿ ਪਹੁੰਚ ਗਿਆ ਹੋਵੇਗਾ। ਹੁਣ ਜਿਹੜੀ 14 ਫਰਵਰੀ ਦੀ ਮੀਟਿੰਗ ਹੋਣੀ ਹੈ ਕੇਂਦਰ ਦੇ ਨਾਲ, ਉਸ ਮੀਟਿੰਗ ਤੇ ਅੱਜ ਦੇ ਇਸ ਪ੍ਰਦਰਸ਼ਨ ਦਾ ਅਸਰ ਕਿੱਦਾਂ ਦਾ ਰਹੇਗਾ, ਜਾਂ ਜਿਹੜਾ ਸੁਨੇਹਾ ਗਿਆ ਉਸ ਸੁਨੇਹੇ ਤੋਂ ਬਾਅਦ ਵਿਚਾਰ ਹੁਣ ਕਿੱਦਾਂ ਦਾ ਕਰਦੀ ਹੈ ਕੇਂਦਰ, ਔਰ ਕਿਸਾਨਾਂ ਦੇ ਨਾਲ ਹੋਣ ਵਾਲੀ ਮੀਟਿੰਗ ਦੇ ਵਿੱਚ ਕੇਂਦਰ ਦਾ ਰਵੱਈਆ ਕਿਸ ਤਰ੍ਹਾਂ ਦਾ ਰਹੇਗਾ, ਉਹ ਹਲੇ 14 ਫਰਵਰੀ ਨੂੰ ਤੈਅ ਹੋਏਗਾ।
ਜੀ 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 ਨਪਿੰਦਰ,
ਜੀ।
ਜੀ ਨਪਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਤਸਵੀਰਾਂ ਦੇ ਲਈ। ਤਾਂ ਤਸਵੀਰਾਂ ਦਿਖਾਉਂਦੇ ਰਹੋ ਇੱਕ ਵਾਰ ਪਟਿਆਲਾ ਦੀਆਂ। ਤਾਂ ਦੇਖਿਆ ਜਾ ਸਕਦਾ ਹੈ ਖਨੌਰੀ ਤੇ ਪਟਿਆਲਾ ਦੇ ਵਿੱਚ ਜੋ ਹੈ ਕਿਸਾਨਾਂ ਵੱਲੋਂ Tractor March ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ 'ਚ ਜੋ ਟਰੈਕਟਰ ਨੇ ਉਹ ਸੜਕਾਂ ਤੇ ਨੇ। ਤਾਂ ਪਟਿਆਲਾ ਦੇ ਵਿੱਚ ਜੋ ਹੈ ਕਿਸਾਨਾਂ ਨੇ ਜੋ ਟਰੈਕਟਰ ਹੈ ਉਹ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਰਿਹਾਇਸ਼ ਜੋ ਹੈ ਉਹਨਾਂ ਦੀ ਉੱਥੇ ਉਸ ਦੇ ਬਾਹਰ ਖੜੇ ਕੀਤੇ ਹੋਏ ਨੇ ਤੇ ਉੱਥੇ ਮੋਰਚਾ ਲਗਾਇਆ ਹੋਇਆ ਹੈ। ਹਾਲਾਂਕਿ ਜੋ ਕਿਸਾਨ ਦੂਜੇ ਪਾਸੇ ਖਨੌਰੀ ਬਾਰਡਰ ਜੋ ਹੈ ਉੱਥੇ ਵੀ ਕਿਸਾਨਾਂ ਨੇ ਟੋਲ ਪਲਾਜ਼ਾ ਤੇ ਜੋ ਹੈ ਟਰੈਕਟਰ ਖੜੇ ਕੀਤੇ ਹੋਏ ਨੇ ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਪੰਜਾਬ ਭਰ ਤੋਂ ਸਾਹਮਣੇ ਆ ਰਹੀਆਂ ਨੇ। ਪੰਜਾਬ ਭਰ 'ਚ ਕਿਸਾਨਾਂ ਵੱਲੋਂ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ, ਸੂਬੇ ਭਰ 'ਚ Tractor March ਕੱਢਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਭਾਰਤ 'ਚ ਹੋਰ ਕਈ ਥਾਵਾਂ ਤੇ ਵੀ ਟਰੈਕਟਰ ਪਰੇਡ ਜੋ ਹੈ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਜੋ ਕਿਸਾਨ ਨੇ ਪ੍ਰਦਰਸ਼ਨ ਕਰ ਰਹੇ ਨੇ। 14 ਫਰਵਰੀ ਨੂੰ ਕਿਸਾਨਾਂ ਨੂੰ ਕੇਂਦਰ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ। ਉਸ ਤੋਂ ਪਹਿਲਾਂ ਜੋ ਕਿਸਾਨ ਆਪਣੇ ਸੰਕੇਤਕ ਤੌਰ ਤੇ ਜੋ ਕਿਸਾਨਾਂ ਵੱਲੋਂ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ ਤੇ 26 ਜਨਵਰੀ ਅੱਜ ਗਣਤੰਤਰ ਦਿਵਸ ਮੌਕੇ ਕਿਸਾਨਾਂ ਵੱਲੋਂ ਟਰੈਕਟਰ ਪਰੇਡ ਦਾ ਐਲਾਨ ਕੀਤਾ ਗਿਆ ਸੀ ਤੇ ਅੱਜ ਕਿਸਾਨਾਂ ਵੱਲੋਂ ਟਰੈਕਟਰ ਜੋ ਮਾਰਚ ਹੈ ਸੂਬੇ ਭਰ 'ਚ ਕੀਤਾ ਜਾ ਰਿਹਾ ਹੈ।